ਇੱਕ ਗਾਣਾ ਸੁਣਾਉਣਾ ਤੇ ਨਾਲੇ ਪਤਾ ਲੱਗ ਜੂ ਕਿ ਸੱਚ ਦੀ ਲੋਕ ਕਿੰਨੀ ਕੁ ਸਪੋਰਟ ਕਰਦੇ ਆ। ਸ਼ੇਅਰ ਕਰਿਓ ਤੇ ਗੌਰ ਕਰਿਓ ਮੈਂ ਜਿਹੜੀਆਂ ਗੱਲਾਂ ਕਹੂੰਗਾ। ਹਾਂ, ਮੈਂ ਵੀ ਅੜੀਏ ਬਾਬਾ ਬਣ ਜੂ, ਚਿਮਟਾ ਰੱਖੂੰ ਕੋਲੇ, ਬਹਿ ਡੇਰੇ ਤੇ ਠੱਗੀ ਜਾਊਂ, ਲੋਕ ਬੜੇ ਨੇ ਭੋਲੇ। ਮੈਂ ਵੀ ਅੜੀਏ ਬਾਬਾ ਬਣ ਜੂ, ਚਿਮਟਾ ਰੱਖੂੰ ਕੋਲੇ, ਬਹਿ ਡੇਰੇ ਤੇ ਲੁੱਟੀ ਜਾਊਂ, ਲੋਕ ਬੜੇ ਆ ਭੋਲੇ। ਅੱਜ ਕੱਲ੍ਹ ਅੜੀਏ ਇੱਥੇ ਬਸ ਇੱਕ ਬਾਬਿਆਂ ਦੀ ਚੜ੍ਹਾਈ ਆ। ਹੋ ਜਿੰਨੀ ਮਰਜ਼ੀ, ਓਏ ਜਿੰਨੀ ਮਰਜ਼ੀ ਲੁੱਟ ਲਓ ਦੁਨੀਆ, ਲੁੱਟਣ ਵਾਲਾ ਚਾਹੀਦਾ। ਜਿੰਨੀ ਮਰਜ਼ੀ ਲੁੱਟ ਲਓ ਦੁਨੀਆ, ਲੁੱਟਣ ਵਾਲਾ ਚਾਹੀਦਾ ਵੀ ਲੁੱਟਣ ਵਾਲਾ ਚਾਹੀਦਾ। ਹੋ ਵਹਿਮ ਚ ਪਾ ਕੇ ਆਖੂੰ ਕਰ ਗਈ ਕੁੜੇ ਗਵਾਂਢਣ ਕਾਰਾ, ਜੇ ਨਾ ਇਲਾਜ ਕਰਾਇਆ ਵਗ ਜੂ ਉੱਤੇ ਟੱਬਰ ਸਾਰਾ। ਵਹਿਮ ਚ ਪਾ ਕੇ ਆਖੂੰ ਕਰ ਗਈ ਸੋਡੀ ਗਵਾਂਢਣ ਕਾਰਾ, ਜੇ ਨਾ ਇਲਾਜ ਕਰਾਇਆ ਵਗ ਜੂ ਉੱਤੇ ਟੱਬਰ ਸਾਰਾ। ਵੇਖੀਂ ਫੇਰ ਚੜ੍ਹਾਵੇ ਚੜ੍ਹਦੇ ਜਾਣੇ ਲੱਲੇ ਲਾਹੀ ਆ, ਲਾਹੀ ਆ, ਲਾਹੀ ਆ। ਜਿੰਨੀ ਮਰਜ਼ੀ ਲੁੱਟ ਲਓ ਦੁਨੀਆ, ਲੁੱਟਣ ਵਾਲਾ ਚਾਹੀਦਾ। ਜਿੰਨੀ ਮਰਜ਼ੀ ਲੁੱਟ ਲਓ ਦੁਨੀਆ, ਲੁੱਟਣ ਵਾਲਾ ਚਾਹੀਦਾ। ਦਾ ਮੂੰਹ ਸੋਡਾ ਆਊਟ ਦਿਸ਼ਾ ਵਿੱਚ ਕਹਿ ਕੇ ਕੌਲੇ ਢਹਾ ਦੂੰ, ਤੇਰੀ ਦਰਾਣੀ ਸੜਦੀ ਤੈਥੋਂ ਪੱਕੇ ਸਿੰਗ ਫਸਾ ਦੂੰ। ਘਰ ਦਾ ਮੂੰਹ ਸੋਡਾ ਆਊਟ ਦਿਸ਼ਾ ਵਿੱਚ ਕਹਿ ਕੇ ਕੌਲੇ ਢਹਾ ਦੂੰ, ਨੀ ਤੇਰੀ ਦਰਾਣੀ ਸੜਦੀ ਤੈਥੋਂ ਫੇਰ ਵੀ ਸਿੰਗ ਫਸਾ ਦੂੰ। ਓਏ ਐਡੀ ਬੋਤਲ ਕਾਲਾ ਮੁਰਗਾ ਖੋਪੇ ਦਾ ਗੁੱਟ ਚਾਹੀਦਾ, ਚਾਹੀਦਾ, ਚਾਹੀਦਾ। ਜਿੰਨੀ ਮਰਜ਼ੀ ਲੁੱਟ ਲਓ ਦੁਨੀਆ, ਲੁੱਟਣ ਵਾਲਾ ਚਾਹੀਦਾ। ਜਿੰਨੀ ਮਰਜ਼ੀ ਲੁੱਟ ਲਓ ਦੁਨੀਆ, ਲੁੱਟਣ ਵਾਲਾ ਚਾਹੀਦਾ, ਓਏ ਲੁੱਟਣ ਵਾਲਾ ਚਾਹੀਦਾ। ਓ ਜਿਹੜਾ ਮੇਰੇ ਡਿੱਕੇ ਚੜ੍ਹ ਗਿਆ, ਘਰ ਵਿੱਚ ਬਣੇ ਖਿਲਾਰੇ, ਕਾਲਾ ਮੌੜ ਤੇਰਾ ਉਹ ਨਹੀਂ ਰਹਿਣਾ, ਲੁੱਟੂ ਬੜੇ ਨਜ਼ਾਰੇ। ਜਿਹੜਾ ਮੇਰੇ ਵੱਸ ਪੈ ਗਿਆ, ਘਰ ਵਿੱਚ ਪਾਊਂ ਖਿਲਾਰੇ। ਹੋ ਕਾਲਾ ਮੌੜ ਤੇਰਾ ਉਹ ਨਹੀਂ ਰਹਿਣਾ, ਲੁੱਟੂ ਬੜੇ ਨਜ਼ਾਰੇ। ਮਾਨ ਸਦਾ ਹੀ ਸੱਚ ਆਖਦਾ, ਲੋਕ ਵੀ ਮੱਚਦੇ ਤਾਹੀਂ ਆ, ਤਾਹੀਂ ਆ, ਤਾਹੀਂ ਆ। ਜਿੰਨੀ ਮਰਜ਼ੀ ਲੁੱਟ ਲੈ ਦੁਨੀਆ, ਲੁੱਟਣ ਵਾਲਾ ਚਾਹੀਦਾ। ਜਿੰਨੀ ਮਰਜ਼ੀ ਲੁੱਟ ਲਓ ਦੁਨੀਆ, ਲੁੱਟਣ ਵਾਲਾ ਚਾਹੀਦਾ, ਓਏ ਲੁੱਟਣ ਵਾਲਾ ਚਾਹੀਦਾ। ਸੋ ਸਤਿ ਸ੍ਰੀ ਅਕਾਲ ਜੀ, ਮੈਂ ਕਾਲਾ ਮੌੜ। ਵੀਡੀਓ ਕਿਵੇਂ ਲੱਗੀ ਬਾਈ, ਲਾਈਕ ਕਮੈਂਟ ਜ਼ਰੂਰ ਕਰਿਓ। ਜਿਹੜੇ ਭਰਾਵਾਂ ਨੇ ਪੇਜ ਨੂੰ ਫੋਲੋ ਨਹੀਂ ਕਰਿਆ, ਫੋਲੋ ਕਰ ਲਿਓ ਤੇ YouTube channel ਕਾਲਾ ਮਾਨ ਨੂੰ ਵੀ ਸਬਸਕ੍ਰਾਈਬ ਕਰਿਓ। ਸਤਿ ਸ੍ਰੀ ਅਕਾਲ, ਰੱਬ ਰਾਖਾ।